ਹਾਈ ਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼ ਕਿੰਨਾ ਕੈਸ਼ ਆ ਕਿਹੜੀ ਗੱਡੀ ਸੀ ਕਿੰਨੇ ਵਜੇ ਦਾ ਟਾਈਮ ਸੀ ਕਿੰਨਾ ਕੈਸ਼ ਬਰਾਮਦ ਕੀਤਾ ਇਹ ਕੱਲ ਵੀ ਵੀਰat ਕੋਈ 11 ਵਜੇ ਰਾਤ ਹਾਈ ਟੈਕ ਨਾਕਾ ਬਲੋਗ ਹਾਈਵੇਅ ਉੱਪਰ ਲੱਗਾ ਹੋਇਆ ਸੀ ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨੋਰ ਗੱਡੀ ਨੰਬਰ PP05 AR 0472 ਜੀ ਜੀ ਜਿਸ ਨੂੰ ਚਰਕਨ ਤੋਂ ਉਸ ਵਿੱਚੋਂ ਜਿਹੜਾ ਇੱਕ ਕਿਟ ਬੈਗ ਮੰਗ ਹੋਇਆ ਜੀ ਜਿਸ ਵਿੱਚ 19 ਲੱਖ ਹਾਂਜੀ 50 455 ਰੁਪਏ ਹਾਂਜੀ ਕੰਬੀ ਹੋ ਰਹੀ ਹੈ ਠੀਕ ਹੈ ਜੋ ਇਹ ਕੈਸ਼ ਜਿਹੜਾ ਜਸੂ ਲੈ ਕੇ ਜਾ ਰਿਹਾ ਸੀ ਹਮੇਤ ਕੁਮਾਰ ਅਨੰਦ ਕੁਮਾਰ ਅਤੇ ਦੀਪਕੋਲੀ ਠੀਕ ਹੈ ਜੀ ਇਹ ਫਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ ਠੀਕ ਹੈ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾ ਵੀ ਕੋਤਮੀ ਪੇਸ਼ ਕਰ ਸਕੀ ਹਾਂ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈ ਜਿਸ ਸਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਦਰੇ ਨੋਟ ਕਰਵਾਇਆ ਸੀ ਜੀ ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ ਹੂੰ ਜੋ ਇਸ ਉੱਤੇ ਜੋ ਕਾਰਵਾਈ ਆ ਉਹ ਅੱਗੇ ਪੈਸਾ ਬਾਤ ਕਰੇਗਾ ਹਮ ਅਸੀਂ ਇਹਨਾਂ ਮੁਜਰਾ ਕੋਈ ਵੀ ਮੁ ਤਿਆਰ ਕਰਕੇ ਹਮ ਇੱਥੇ ਅਸੀਂ ਥਾਣੇ ਵਿੱਚ ਜਮਾ ਕਰਤਾ ਹੈ ਕੀ ਲੱਗਦਾ ਇਹ ਮਤਲਬ ਜੋਹੇ ਜਹੇ ਦਾ ਪੈਸਾ ਤਾਂ ਨਹੀਂ ਇਹ ਕੀ ਲੱਗਦਾ ਅੰਦਾਜ਼ਾ ਨਹੀਂ ਇਹੋ ਜੀ ਕੋਈ ਗੱਲ ਹਾਂਜੀ ਰਿਸਰਚ ਇਨਵੈਸਟੀਗੇਸ਼ਨਸ ਤਾਂ ਨਹੀਂ ਸਾਰੇ ਆਈ ਓਕੇ ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ ਜਿਨ੍ਹਾਂ ਕੁਸ਼ਕਿਸ਼ਤੇ ਲਸਿਆ ਸੀ ਕਿ ਅਸੀਂ ਫਰੋਜਪੁਰ ਤੋਂ ਜੋ ਕਾਰ ਦੀ ਸਪਲਾਈ ਕਰਦੇ ਵਕਤ ਵਕਤ ਕਰੋੜ ਮਿਲਣ ਜੀ ਵਿੱਚ ਜੀ ਜੀ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ ਠੀਕ ਹੈ ਜੀ ਕਿੱਧਰੋਂ ਜਾ ਰਹੇ ਸੀ ਜਲੰਧਾ ਨੂੰ ਜਲੰਧਰ ਤੋਂ ਜਲੰਧਰ ਨੂੰ ਜਾ ਰਹੇ ਕਿ ਬੰਦੇ ਜਿਹੜੇ ਦੋ ਜਣ ਜਿਨ੍ਹਾਂ ਤੋਂ ਬ੍ਰਾਂਟ ਹੋਇਆ ਕੈਸ਼ ਹਾਂਜੀ ਉਹ ਬੰਦੇ ਆਪਣੇ ਕੋਲ ਹੈ ਨਹੀਂ ਜੀ ਉਹ ਬੰਦੇ ਅਸੀਂ ਮੌਕੇ ਤੇ ਰਿਲੀਜ਼ ਕਰ ਦੁੱਤੇ ਜੀ ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਜਬਤ ਕਰ ਲਿਆ